ਜੋ ਸਾਡੀ ਟੱਕਰ ਹੈ ਦਿੱਲੀ ਦੇ ਤਖਤ ਨਾਲ ਜਾਂ ਉਸ ਤੋਂ ਪਹਿਲਾਂ ਮੁਗਲੀਆ ਤਖਤ ਨਾਲ ਰਹੀ ਹੈ, ਵਿੱਚ ਵਿਚਾਲੇ ਥੋੜ੍ਹੀ ਜਿਹੀ ਇੰਗਲੈਂਡ ਦੇ ਤਖਤ ਨਾਲ ਵੀ ਰਹੀ ਹੈ, ਅੱਜ ਦੇ ਸਮੇਂ ਵਿੱਚ ਉਹ ਹਿੰਦੁਸਤਾਨ ਦੇ ਤਖਤ ਤੋਂ ਹੁੰਦੀ ਹੋਈ ਹੋ ਸਕਦਾ ਹੈ ਬਹੁਤ ਵੱਡੇ ਤਖਤ, ਚਾਹੇ ਉਹ ਪੈਂਟਾਗਨ ਦਾ ਤਖਤ ਹੋਵੇ ਤੇ ਚਾਹੇ ਉਹ ਮਾਸਕੋ ਦਾ ਤਖਤ ਹੋਵੇ, ਹੋ ਸਕਦਾ ਕਿਸੇ ਨਾਲ ਵੀ ਸਾਨੂੰ ਟੱਕਰ ਲੈਣੀ ਪੈ ਜਾਵੇ। ਹਾਲਾਤ ਜਿੱਧਰ ਨੂੰ ਜਾ ਰਹੇ ਹਨ, ਉਸ ਦੇ ਵਿੱਚ ਕਿਸੇ ਨੂੰ ਵੀ ਮਿੱਤਰ ਬਣਾਉਣਾ ਪੈ ਸਕਦਾ ਹੈ ਤੇ ਕਿਸੇ ਨਾਲ ਵੀ ਟੱਕਰ ਲੈਣੀ ਪੈ ਸਕਦੀ ਹੈ। ਤੋ ਖਾਲਸਾ ਜੀ ਨੇ ਜੋ ਨਿਜ਼ਾਮ ਸਥਾਪਿਤ ਕੀਤਾ ਸੀ, ਉਹ ਨਿਜ਼ਾਮ ਜੋ ਆਕੀ ਸਨ, ਉਸ ਆਕੀ ਨਿਜ਼ਾਮਾਂ ਨੂੰ ਖਤਮ ਕਰਕੇ ਖਾਲਸੇ ਨੇ ਆਪਣਾ ਨਿਜ਼ਾਮ ਸਥਾਪਿਤ ਕੀਤਾ ਸੀ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ ਦਾ ਅਰਥ ਇਹ ਸੀ ਕਿ ਜਿਸ ਵਿੱਚ ਹਉਮੈ ਦਾ ਕੋਈ ਗੜ੍ਹ ਨਾ ਹੋਵੇ। ਹਉਮੈ ਦਾ ਰੂਪ ਬਣ ਚੁੱਕੇ ਉਹ ਤਖਤ ਸਾਰੇ ਜਿਹੜੇ ਨੇ, ਜਿਹੜੇ ਰਿਜ਼ਕ ਦੇ ਉੱਤੇ।